ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਹਾਲਾਂਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚੋਣ ਅਧਿਕਾਰੀਆਂ ਵੱਲੋਂ ਤੇ ਉਹਨਾਂ ਨੇ ਕਈ ਪਾਬੰਦੀਆਂ ਵੀ ਲਗਾਈਆਂ ਨੇ ਤੇ ਸ਼ਰਤਾਂ ਵੀ ਦੱਸੀਆਂ ਨੇ ਕੀ ਕੀ ਸ਼ਰਤਾਂ ਹੋਣਗੀਆਂ, ਤੇ ਅੱਜ ਐਲਾਨ ਹੋ ਗਿਆ ਵੀ ਪੰਦਰਾਂ ਅਕਤੂਬਰ ਤੋਂ ਚੋਣਾਂ ਹੋਣਗੀਆਂ ਜੀ।
ਪਤਾ ਨਹੀਂ ਸਰਕਾਰ ਕਿਉਂ ਚੋਣਾਂ ਕਰਾਉਣ ਤੋਂ ਭੱਜ ਰਹੀ ਸੀ ਤੇ ਹੁਣ ਜਦੋਂ ਹਾਈ ਕੋਰਟ ਨੇ ਕਹਿਤਾ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਸਾਨੂੰ ਦੱਸੋ, ਫਿਰ ਬਹੁਤ ਕਾਹਲੀ ਪੈ ਗਈ। ਸਰਪੰਚ ਵਾਸਤੇ ਪਿਆਜੀ ਪਿੰਕ ਰੰਗ ਦੇ ਹੋਣਗੇ ਬੈਲਟ ਪੇਪਰ ਤੇ ਪੰਚਾਂ ਲਈ ਚਿੱਟੇ ਰੰਗ ਦੇ, ਇਹਨਾਂ ਦਾ ਰੰਗ ਵੀ ਅੱਡ ਅੱਡ ਰੱਖਿਆ। ਤੇ ਕਹਿੰਦੇ ਆ ਕਿ ਅਸੀਂ ਝੋਨੇ ਦੇ ਸੀਜ਼ਨ ਨੂੰ ਧਿਆਨ 'ਚ ਰੱਖਿਆ, ਤੇ ਭਾਈ ਝੋਨਾ ਤਾਂ ਇੱਕ ਅਕਤੂਬਰ ਤੋਂ ਖਰੀਦ ਸਰਕਾਰੀ ਤੌਰ ਤੇ ਸ਼ੁਰੂ ਹੋ ਜਾਣੀ ਹੈ।
ਪੰਜਾਬ ਦੇ ਵਿੱਚ ਆਈਪੀਐਸ ਤੇ ਪੀਸੀਐਸ ਅਫਸਰਾਂ ਦੇ ਤਬਾਦਲੇ ਹੋਏ ਨੇ ਜੀ।
ਥੋਕ ਦੇ ਵਿੱਚ ਇਹਨਾਂ ਨੇ ਬਦਲੀਆਂ ਕਰਤੇ, ਅੱਜ ਉਹ ਬਦਲੀਆਂ ਹੋ ਗਈਆਂ। ਪਹਿਲਾਂ ਆਈਏਐਸ ਪੀਸੀਐਸ ਬਦਲੇ, ਫਿਰ ਕਹਿੰਦੇ ਕੁਝ ਆਈਏਐਸ ਤੇ ਪੀਸੀਐਸ ਅੱਜ ਹੋਰ ਬਦਲਤੇ। ਪਹਿਲਾਂ ਕੁਝ ਸਮਾਂ ਇਹਨਾਂ ਨੇ ਆਈਪੀਐਸ ਤੇ ਪੀਪੀਐਸ ਬਦਲੇ, ਆ ਦੋ ਤਿੰਨ ਦਿਨਾਂ ਦੇ ਵਿੱਚ ਡੀਐਸਪੀ ਬਹੁਤ ਜ਼ਿਆਦਾ ਬਦਲਤੇ। ਹਰੇਕ ਵਿਧਾਇਕ ਆਪੋ ਆਪਣਾ ਚਹੇਤਾ ਲਵਾ ਲਿਆ ਤਾਂ ਕਿ ਉਹਨੂੰ ਆ ਚੋਣਾਂ ਦੇ ਵਿੱਚ ਉਹਦਾ ਸਹਾਰਾ ਮਿਲੇ। ਤੇ ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ, ਉਹ ਕਹਿੰਦੇ ਮੁੱਖ ਮੰਤਰੀ ਜੀ ਇਹਨਾਂ ਨੂੰ ਬਦਲ ਕੇ ਨਹੀਂ ਕੁਝ ਬਣਨਾ, ਨੀਤੀ ਬਦਲੋ।
ਕਿਸਾਨ ਆਪਣੀ ਮੰਗਾਂ ਨੂੰ ਲੈ ਕੇ Shambhu Border ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਲਗਾਤਾਰ ਧਰਨਾ ਦੇ ਰਹੇ ਨੇ ਫਰਵਰੀ ਤੋਂ ਜੀ, ਤੇ ਲਗਾਤਾਰ ਉੱਥੇ ਕਈ ਘਟਨਾ ਵੀ ਵਾਪਰੀਆਂ, ਪਰ ਅੱਜ ਇੱਕ ਘਟਨਾ ਹੋਰ ਵਾਪਰੀ, ਇੱਕ ਕਿਸਾਨ ਵੱਲੋਂ ਜੀਵਨ ਲੀਲਾ ਉਹ ਖਤਮ ਕਰ ਲਈ ਗਈ ਹੈ ਜੀ।
ਉਹਨੇ ਟਰਾਲੀ ਨਾਲ ਰੱਸੀ ਬੰਨ੍ਹੀ ਹੋਈ ਸੀ, ਗਰਦਨ ਫਸਾ ਕੇ ਲੇਟ ਗਿਆ। ਤਾਂ ਜਦੋਂ ਵਾਪਸ ਆਏ ਤਾਂ ਇਹ ਭਾਣਾ ਵਰਤ ਚੁੱਕਿਆ ਸੀ। ਇਹਦੇ ਉੱਤੇ ਕਹਿੰਦੇ ਕਰਜ਼ਾ ਵੀ ਸੀ, ਕਰਜ਼ੇ ਕਰਕੇ ਇਹਨੂੰ ਨਜ਼ਰ ਆਉਂਦਾ ਸੀ ਕਿ ਮੈਨੂੰ ਕੋਈ ਆਸ ਦੀ ਕਿਰਨ ਨਹੀਂ, ਤੇ ਇਹਨੇ ਇਹ ਖਤਰਨਾਕ ਕਦਮ ਚੱਕਿਆ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਅੱਜ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਹਾਲਾਂਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚੋਣ ਅਧਿਕਾਰੀਆਂ ਵੱਲੋਂ ਤੇ ਉਹਨਾਂ ਨੇ ਕਈ ਪਾਬੰਦੀਆਂ ਵੀ ਲਗਾਈਆਂ ਨੇ ਤੇ ਸ਼ਰਤਾਂ ਵੀ ਦੱਸੀਆਂ ਨੇ ਕੀ ਕੀ ਸ਼ਰਤਾਂ ਹੋਣਗੀਆਂ, ਤੇ ਅੱਜ ਐਲਾਨ ਹੋ ਗਿਆ ਵੀ ਪੰਦਰਾਂ ਅਕਤੂਬਰ ਤੋਂ ਚੋਣਾਂ ਹੋਣਗੀਆਂ ਜੀ।
ਬਲਵਿੰਦਰ, ਬੜੇ ਦਿਨਾਂ ਤੋਂ ਉਡੀਕ ਹੋ ਰਹੀ ਸੀ, ਲੇਟ ਹੋ ਗਈਆਂ ਨੇ
ਜੀ।
ਇੱਕ ਪੰਜਾਬੀ ਦੀ ਕਹਾਵਤ ਹੈ ਕਿ ਨਾਚ ਨਾ ਜਾਣੇ ਆਂਗਣ ਟੇਢਾ। ਪਹਿਲਾਂ ਪਹਿਲਾਂ ਹੀ ਭੰਗ ਕਰਤੀਆਂ, ਬਾਅਦ ਵਿੱਚ ਜਦੋਂ ਹਾਈ ਕੋਰਟ ਦੇ ਵਿੱਚ ਗਏ ਤੇ ਇਹ ਵਾਪਸ ਲੈ ਲਈਆਂ
ਜੀ।
ਪਤਾ ਨਹੀਂ ਸਰਕਾਰ ਕਿਉਂ ਚੋਣਾਂ ਕਰਾਉਣ ਤੋਂ ਭੱਜ ਰਹੀ ਸੀ ਤੇ ਹੁਣ ਜਦੋਂ ਹਾਈ ਕੋਰਟ ਨੇ ਕਹਿਤਾ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਸਾਨੂੰ ਦੱਸੋ, ਫਿਰ ਬਹੁਤ ਕਾਹਲੀ ਪੈ ਗਈ। ਅੱਜ ਪੰਜਾਬ ਦੇ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਸਾਹਿਬ, ਉਹਨਾਂ ਨੇ ਪੱਤਰਕਾਰ ਸੰਮੇਲਨ ਦੇ ਵਿੱਚ ਐਲਾਨ ਕਰਤਾ ਕਿ ਪੰਦਰਾਂ ਅਕਤੂਬਰ ਨੂੰ ਇਹ ਵੋਟਾਂ ਪੈਣਗੀਆਂ ਸਵੇਰੇ ਅੱਠ ਤੋਂ ਲੈ ਕੇ ਚਾਰ ਵਜੇ ਤੱਕ। ਜਦੋਂ ਵੋਟਾਂ ਨਿਬੜ ਗਈਆਂ, ਮੰਨ ਲਓ ਜੇ ਚਾਰ ਵਜੇ ਤੱਕ ਉੱਥੇ ਪੰਜਾਹ ਸੌ ਬੰਦਾ ਲਾਈਨ 'ਚ ਲੱਗਿਆ ਹੋਇਆ, ਉਹਨਾਂ ਦੀਆਂ ਵੋਟਾਂ ਭੁਗਤਾਉਣੀਆਂ ਪੈਣਗੀਆਂ। ਉਹੀ ਸਟਾਫ ਫਿਰ ਉੱਥੇ ਵੋਟਾਂ ਦੀ ਗਿਣਤੀ ਕਰੇਗਾ। ਸਰਪੰਚ ਵਾਸਤੇ ਪਿਆਜੀ ਪਿੰਕ ਰੰਗ ਦੇ ਹੋਣਗੇ ਬੈਲਟ ਪੇਪਰ ਤੇ ਪੰਚਾਂ ਲਈ ਚਿੱਟੇ ਰੰਗ ਦੇ, ਇਹਨਾਂ ਦਾ ਰੰਗ ਵੀ ਅੱਡ ਅੱਡ ਰੱਖਿਆ। ਸੋ ਪਰਸੋਂ ਨੂੰ ਨੋਟੀਫਿਕੇਸ਼ਨ ਹੋ ਜਾਣੀ ਹੈ ਤੇ ਕਾਗਜ਼ਾਂ ਦਾ ਦੌਰ ਵੀ ਸ਼ੁਰੂ ਹੋ ਜਾਣਾ ਹੈ। ਬਹੁਤ ਤੇਜ਼ੀ ਨਾਲ ਇਹ ਕੁਛ ਕੀਤਾ ਹੈ ਤੇ ਕਹਿੰਦੇ ਆ ਕਿ ਅਸੀਂ ਝੋਨੇ ਦੇ ਸੀਜ਼ਨ ਨੂੰ ਧਿਆਨ 'ਚ ਰੱਖਿਆ ਤੇ ਭਾਈ ਝੋਨਾ ਤਾਂ ਇੱਕ ਅਕਤੂਬਰ ਤੋਂ ਖਰੀਦ ਸਰਕਾਰੀ ਤੌਰ ਤੇ ਸ਼ੁਰੂ ਹੋ ਜਾਣੀ ਹੈ। ਇਹਦੇ ਮੁਤਾਬਕ ਚਾਰ ਅਕਤੂਬਰ ਨੂੰ ਕੱਲ੍ਹ ਤੋਂ ਲੈ ਪਰਸੋਂ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਆਖਰੀ ਦਿਨ ਹੋਵੇਗਾ। ਪੰਜ ਨੂੰ ਕਾਗਜ਼ਾਂ ਦੀ ਪੜਤਾਲ ਹੋਵੇਗੀ ਤੇ ਸੱਤ ਨੂੰ ਜੇ ਕਿਸੇ ਨੇ ਕਿਸੇ ਦੇ ਹੱਕ 'ਚ ਬਹਿਣਾ, ਨਾਮਜ਼ਦਗੀ ਪੱਤਰ ਵਾਪਸ ਲੈਣਾ ਹੈ, ਉਹ ਲੈ ਸਕਦੇ ਹੈ। ਸੱਤ ਨੂੰ ਸ਼ਾਮ ਤਿੰਨ ਵਜੇ ਤੋਂ ਬਾਅਦ ਫਿਰ ਪੰਦਰਾਂ ਤਰੀਕ ਤੱਕ ਪੰਚ ਤੇ ਸਰਪੰਚ ਆਪੋ ਆਪਣਾ ਚੋਣ ਪ੍ਰਚਾਰ ਕਰਨਗੇ, ਵੋਟਾਂ ਇਕੱਠੀਆਂ ਕਰਨ ਦਾ ਕੰਮ ਕਰਨਗੇ। ਉਹਨਾਂ ਨੇ ਦੱਸਿਆ ਕਿ ਥੋੜੀ ਫੀਸ ਲਾਤੀ ਐਤਕੀਂ, ਆਮ ਵਰਗ ਦੇ, ਜਨਰਲ ਵਰਗ ਦੇ ਉਮੀਦਵਾਰ ਲਈ ਸੌ ਰੁਪਇਆ, ਅਨੁਸੂਚਿਤ ਜਾਤੀ ਜਾਂ ਪਛੜੀਆਂ ਸ਼੍ਰੇਣੀਆਂ ਲਈ ਇਹ ਫੀਸ ਪੰਜਾਹ ਰੁਪਏ ਆ, ਜਿਹੜੀ ਕਾਗਜ਼ ਦਾਖਲ ਕਰਾਉਣ ਦੇ ਨਾਲ ਹੀ ਜਮ੍ਹਾਂ ਕਰਾਉਣੀ ਹੋਏਗੀ। ਤੇ ਖਰਚਾ ਵੀ ਬੰਨਤਾ। ਪਹਿਲਾਂ ਹੁੰਦਾ ਸੀਗਾ ਤੀਹ ਹਜ਼ਾਰ ਸਰਪੰਚ ਲਈ, ਵੀਹ ਹਜ਼ਾਰ ਪੰਚ ਲਈ, ਐਤਕੀਂ ਤੀਹ ਹਜ਼ਾਰ ਕਰਤਾ ਪੰਚ ਲਈ, ਚਾਲੀ ਹਜ਼ਾਰ ਜਿਹੜਾ ਹੈਗਾ ਉਹ ਸਰਪੰਚ ਲਈ ਨਿਰਧਾਰਤ ਕਰ ਦਿੱਤਾ ਹੈ।
ਸੋ ਇਸ ਮਾਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਉਹ ਸਾਰਾ ਕੁਝ ਇਹਨਾਂ ਨੇ ਕਰ ਦਿੱਤਾ। ਹੁਣ ਪਿੰਡਾਂ ਦੇ ਵਿੱਚ ਗਹਿਮਾ ਗਹਿਮੀਆਂ ਤੇ ਸ਼ਾਮ ਦੇ ਸਮੇਂ ਕਈ ਸੱਜਣਾ ਦੇ ਪਚਦਾ ਨਹੀਂ, ਉਹ ਕੌੜੇ ਪਾਣੀ ਦੇ ਗਰਾਰੇ ਕਰ ਕਰ ਵੀ ਲਲਕਾਰੇ ਮਾਰਨਗੇ। ਕਹਿ ਲਓ ਕਿ ਇੱਕ ਅਕਤੂਬਰ ਤੋਂ ਲੈ ਕੇ ਤੇ ਜਿਹੜੇ ਸਰਪੰਚ ਤੇ ਪੰਚ ਦੇ ਉਮੀਦਵਾਰ ਹੈ, ਉਹਨਾਂ ਦੇ ਘਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿਸਾਨਾਂ ਦੀ। ਢਿੱਲੋਂ ਸਾਹਿਬ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ Shambhu Border ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਲਗਾਤਾਰ ਧਰਨਾ ਦੇ ਰਹੇ ਨੇ ਫਰਵਰੀ ਤੋਂ ਜੀ, ਤੇ ਲਗਾਤਾਰ ਉੱਥੇ ਕਈ ਘਟਨਾ ਵੀ ਵਾਪਰੀਆਂ, ਪਰ ਅੱਜ ਇੱਕ ਘਟਨਾ ਹੋਰ ਵਾਪਰੀ, ਇੱਕ ਕਿਸਾਨ ਵੱਲੋਂ ਢਿੱਲੋਂ ਸਾਹਿਬ ਉੱਥੋਂ ਆਪਣੀ ਰਾਸ ਜੀਵਨ ਲੀਲਾ ਉਹ ਖਤਮ ਕਰ ਲਈ ਗਈ ਹੈ ਜੀ।
ਖਨੌਰੀ ਬਾਰਡਰ ਨਾਲ ਸੰਬੰਧਿਤ ਇੱਕ ਕਿਸਾਨ ਹੈ ਜਿਹਦਾ ਨਾਂ ਹੈਗਾ ਗੁਰਮੀਤ ਸਿੰਘ, ਮਾਨਸਾ ਦਾ ਰਹਿਣ ਵਾਲਾ ਹੈ। ਅੰਦੋਲਨ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਇੱਥੇ ਆਇਆ ਸੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਸੰਬੰਧਿਤ ਹੈ। ਜਦੋਂ ਕਿਸਾਨ ਉੱਥੇ ਨਹੀਂ ਸਨ, ਇਹਨੇ ਅੱਜ ਸਵੇਰੇ ਤਕਰੀਬਨ ਪੌਣੇ ਗਿਆਰਾਂ ਵਜੇ ਪਿੰਡ ਮੱਲਨ ਬਲਾਕ ਦੋਦਾ ਸ਼੍ਰੀ ਮੁਕਤਸਰ ਸਾਹਿਬ ਦੇ ਟੈਂਟ ਵਿੱਚ ਉੱਥੇ ਖੁਦਕੁਸ਼ੀ ਕਰ ਲਈ। ਜਿਹੜਾ ਇਸ ਖੇਤਰ ਦਾ ਮੱਲਨ ਦਾ ਮੱਲਨ ਜੇ ਜਾਈਏ ਇੱਥੋਂ ਮੁਕਤਸਰ ਤੋਂ ਤਾਂ ਮੁਕਤਸਰ ਤੋਂ ਪਹਿਲਾਂ ਇਹ ਪਿੰਡ ਆਉਂਦਾ, ਬਠਿੰਡੇ ਤੋਂ ਅੱਗੇ ਜਾ ਕੇ। ਉਹਨਾਂ ਦਾ ਗਰੁੱਪ ਸੀ, ਉਹਨੇ ਟਰਾਲੀ ਨਾਲ ਰੱਸੀ ਬੰਨ੍ਹੀ ਹੋਈ ਸੀ, ਗਰਦਨ ਫਸਾ ਕੇ ਲੇਟ ਗਿਆ। ਤਾਂ ਜਦੋਂ ਵਾਪਸ ਆਏ ਤਾਂ ਇਹ ਭਾਣਾ ਵਰਤ ਚੁੱਕਿਆ ਸੀ। ਇਹਦੇ ਉੱਤੇ ਕਹਿੰਦੇ ਕਰਜ਼ਾ ਵੀ ਸੀ, ਪਰੇਸ਼ਾਨ ਰਹਿੰਦਾ ਸੀ ਔਰ ਕਰਜ਼ੇ ਕਰਕੇ ਇਹਨੂੰ ਨਜ਼ਰ ਆਉਂਦਾ ਸੀ ਕਿ ਮੈਨੂੰ ਕੋਈ ਆਸ ਦੀ ਕਿਰਨ ਨਹੀਂ, ਤੇ ਇਹਨੇ ਇਹ ਖਤਰਨਾਕ ਕਦਮ ਚੱਕਿਆ
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਕਿਸਾਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਜਿੱਥੇ ਅੱਜ ਕਿਹਾ ਸੀ ਅਸੀਂ ਰੇਲਾਂ ਰੋਕਾਂਗੇ, ਪਰ ਪ੍ਰਸ਼ਾਸਨ ਉਹਨਾਂ ਨਾਲ ਗੱਲਬਾਤ ਕਰਨ ਲਈ ਪਹੁੰਚਦਾ, ਉਹਨਾਂ ਨੇ ਗੱਲ ਗੱਲਬਾਤ ਹੋਈ ਹੈ ਕਿਸਾਨਾਂ ਦੇ ਨਾਲ ਤੇ ਫਿਰ ਕਿਸਾਨਾਂ ਨੇ ਆਪਣਾ ਸਾਰਾ ਪ੍ਰੋਗਰਾਮ ਰੱਦ ਕਰਤਾ ਜੀ।
ਦੇਖੋ, ਜਿਹੜਾ ਇਹ ਅੰਮ੍ਰਿਤਸਰ ਦੇ ਦੇਵੀ ਦਾਸਪੁਰਾ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜੇ ਸਰਬਨ ਸਿੰਘ ਪੰਧੇਰ ਹੋਰੀ ਨੇ, ਇਹਨਾਂ ਦੀ ਜਥੇਬੰਦੀ ਨੇ ਐਲਾਨ ਕਰਤਾ ਸੀ ਕਿ ਸਾਡੀਆਂ ਮੰਗਾਂ ਜਾਂ ਤਾਂ ਮੰਨ ਲਓ, ਨਹੀਂ ਬਾਰਾਂ ਵਜੇ ਤੋਂ ਬਾਅਦ ਅਸੀਂ ਰੇਲਾਂ ਰੋਕਾਂਗੇ। ਇਹ ਕੋਈ ਹੱਲ ਨਹੀਂ। ਚਲੋ ਪਤਾ ਲੱਗਿਆ ਕਿ ਪ੍ਰਸ਼ਾਸਨ ਨਾਲ ਉਹਨਾਂ ਦੀਆਂ ਕੁਝ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਰੇਲਾਂ ਰੋਕਣ ਦਾ ਆਪਣਾ ਕੰਮ ਮੁਲਤਵੀ ਕਰਤਾ ਤੇ ਪਤਾ ਚੰਗਾ ਹੋਇਆ ਇਹ ਮੁਲਤਵੀ ਹੋ ਗਿਆ, ਨਹੀਂ ਤਾਂ ਔਖੀ ਘੜੀ ਨਜ਼ਰ ਆਉਂਦੀ ਸੀ।
ਜੀ। ਸੋ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਢਿੱਲੋਂ ਸਾਹਿਬ, ਜਿੱਥੇ ਪਹਿਲਾਂ ਮੰਤਰੀਆਂ ਦੇ ਵਿੱਚ ਫੇਰਬਦਲ ਦੇਖਣ ਨੂੰ ਮਿਲਿਆ, ਫਿਰ ਮਾਨ ਸਾਹਿਬ ਨੇ ਆਪਣਾ ਓ ਐਸ ਡੀ ਬਦਲ ਦਿੱਤਾ ਤੇ ਹੁਣ ਪੰਜਾਬ ਦੇ ਵਿੱਚ ਆਈ ਪੀ ਐਸ ਤੇ ਪੀ ਸੀ ਐਸ ਅਫਸਰਾਂ ਦੇ ਤਬਾਦਲੇ ਹੋਏ ਨੇ ਜੀ।
ਕਿਉਂਕਿ ਅੱਜ ਦਾ ਦਿਨ ਉਡੀਕਿਆ ਜਾ ਰਿਹਾ ਸੀਗਾ ਚੋਣਾਂ ਦਾ, ਤੇ ਜਦੋਂ ਇਹਨਾਂ ਨੂੰ ਉਡੀਕਿਆ ਜਾ ਰਿਹਾ ਸੀ ਤੇ ਫਿਰ ਕੋਰਟ ਆਪਦੇ ਥੋਕ ਦੇ ਵਿੱਚ ਇਹਨਾਂ ਨੇ ਬਦਲੀਆਂ ਕਰਤੇ। ਅੱਜ ਉਹ ਬਦਲੀਆਂ ਹੋ ਗਈਆਂ। ਪਹਿਲਾਂ ਆਈਏਐਸ ਪੀਸੀਐਸ ਬਦਲੇ, ਫਿਰ ਕਹਿੰਦੇ ਕੁਝ ਆਈਏਐਸ ਤੇ ਪੀਸੀਐਸ ਅੱਜ ਹੋਰ ਬਦਲਤੇ। ਪਹਿਲਾਂ ਕੁਝ ਸਮਾਂ ਇਹਨਾਂ ਨੇ ਆਈਪੀਐਸ ਤੇ ਪੀਪੀਐਸ ਬਦਲੇ, ਆ ਦੋ ਤਿੰਨ ਦਿਨਾਂ ਦੇ ਵਿੱਚ ਡੀਐਸਪੀ ਬਹੁਤ ਜ਼ਿਆਦਾ ਬਦਲਤੇ। ਹਰੇਕ ਵਿਧਾਇਕ ਆਪੋ ਆਪਣਾ ਚਹੇਤਾ ਲਵਾ ਲਿਆ ਤਾਂ ਕਿ ਉਹਨੂੰ ਆ ਚੋਣਾਂ ਦੇ ਵਿੱਚ ਉਹਦਾ ਸਹਾਰਾ ਮਿਲੇ। ਇਸ ਕਰਕੇ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਰੱਦੋ ਬਦਲ ਹੋ ਰਿਹਾ ਹੈ। ਤੇ ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ, ਉਹ ਕਹਿੰਦੇ ਮੁੱਖ ਮੰਤਰੀ ਜੀ ਇਹਨਾਂ ਨੂੰ ਬਦਲ ਕੇ ਨਹੀਂ ਕੁਝ ਬਣਨਾ, ਨੀਤੀ ਬਦਲੋ, ਲੋਕ ਪੱਖੀ ਨੀਤੀ ਲੈ ਕੇ ਆਓ ਤਾਂ ਕੁਝ ਨਾ ਕੁਝ ਬਦਲ ਸਕਦਾ ਹੈ। ਇਹਨਾਂ ਚੀਜ਼ਾਂ ਦੇ ਨਾਲ ਕੋਈ ਬੜਾ ਫਰਕ ਪੈਣ ਵਾਲਾ ਨਹੀਂ ਹੈ ਜੀ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਡੀਜੀਪੀ ਵੱਲੋਂ ਢਿੱਲੋਂ ਸਾਹਿਬ ਕਾਂਸਟੇਬਲਾਂ ਦੇ ਨਾਲ ਰੋਟੀ ਖਾਧੀ ਗਈ ਹੈ ਜੀ।
ਦੇਖੋ, ਇਹ ਉੱਥੋਂ ਦੇ ਚੰਡੀਗੜ੍ਹ ਦੇ ਡੀਜੀਪੀ ਨੇ ਸੁਰਿੰਦਰ ਸਿੰਘ ਯਾਦਵ, ਉਹਨਾਂ ਨੇ ਆਪਣੀ ਰਿਹਾਇਸ਼ ਤੇ ਅੱਜ ਕੁਝ ਚੌਰਾਨਵੇਂ ਕਾਂਸਟੇਬਲਾਂ ਨਾਲ ਗੈਰ ਰਸਮੀ ਬੈਠਕ ਕੀਤੀ ਹੈ। ਉਹਨਾਂ ਨੇ ਫੋਰਸ ਦੇ ਅਧਿਕਾਰੀਆਂ ਨਾਲ ਨਾਸ਼ਤਾ ਕਰਦਿਆਂ ਸ਼ਹਿਰ ਦੇ ਸੁਰੱਖਿਆ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ। ਥਾਣਿਆਂ ਵਿੱਚ ਤਾਇਨਾਤ ਮੁੱਖ ਸਿਪਾਹੀ, ਜਿਨ੍ਹਾਂ ਨੂੰ ਆਪਾਂ ਹੌਲਦਾਰ ਕਹਿੰਦੇ ਆ, ਉਹਨਾਂ ਦੀਆਂ ਤਕਲੀਫਾਂ ਦਾ ਵੀ ਜਾਇਜ਼ਾ ਲਿਆ, ਸੁਣੀਆਂ। ਸੁਰੱਖਿਆ ਪ੍ਰਣਾਲੀ ਅਤੇ ਪੁਲਿਸ ਫੋਰਸ ਦੇ ਮੁੱਦੇ ਤੇ ਉਹਨਾਂ ਨੇ ਇਹਨਾਂ ਦੇ ਨਾਲ ਕਾਫੀ ਵਿਸਥਾਰ ਦੇ ਵਿੱਚ ਚਰਚਾ ਕੀਤੀ। ਇਹਦੇ ਵਿੱਚ ਸੈਕਟਰ ਤਿੰਨ ਥਾਣੇ ਵਿੱਚ ਕਾਂਸਟੇਬਲ ਨਤੀਸ਼, ਮਲੋਆ ਥਾਣੇ ਦੇ ਅਭਿਸ਼ੇਕ ਡੋਗਰਾ, ਸੁਖਨਾ ਝੀਲ ਚੌਕੀ ਦੇ ਕਾਂਸਟੇਬਲ ਸੁਸ਼ੀਲ ਕੁਮਾਰ, ਇਸੇ ਤਰ੍ਹਾਂ ਦਰਬਾ ਚੌਕੀ ਦੇ ਕਾਂਸਟੇਬਲ ਕ੍ਰਿਸ਼ਨਾ ਆਦਿ ਨੇ ਸ਼ਮੂਲੀਅਤ ਕੀਤੀ। ਉਹਨਾਂ ਨੇ ਉਹਨਾਂ ਨੂੰ ਇਸ ਗੱਲ ਦਾ ਪਾਠ ਪੜ੍ਹਾਇਆ ਕਿ ਭਾਈ ਸਾਹਿਬ ਆਪਣੀ ਡਿਊਟੀ ਦਿਆਨਤਦਾਰੀ ਨਾਲ ਕਰੋ, ਸੁਪਰ ਡਿਊਟੀ ਕਰਨ ਤੋਂ ਬਚੋ ਔਰ ਉਹ ਜਨਤਾ ਦੀ ਸੁਰੱਖਿਆ ਨੇ ਉਹਨਾਂ ਨੂੰ ਚੌਕਸ ਰਹਿਣਾ ਚਾਹੀਦਾ ਹੈ।
ਇਹ ਗੱਲ ਨੂੰ ਯਕੀਨੀ ਬਣਾਉਣ। ਸੋ ਪੁਲਿਸ ਮੁਲਾਜ਼ਮਾਂ ਨੂੰ ਜਿਹੜੀਆਂ ਚੁਣੌਤੀਆਂ ਆਉਂਦੀਆਂ ਨੇ ਉਹਨਾਂ ਦੇ ਹੱਲ ਅਸੀਂ ਕੱਢਾਂਗੇ, ਪਰ ਤੁਸੀਂ ਆਪਣੀਆਂ ਦਿਆਨਤਦਾਰੀ ਦੇ ਨਾਲ ਡਿਊਟੀਆਂ ਕਰੋ। ਮੇਰਾ ਖਿਆਲ ਹੈ ਕਿ ਇਹਦੇ ਨਾਲ ਉਹਨਾਂ ਨੂੰ ਜਿੱਥੇ ਹੌਸਲਾ ਮਿਲਿਆ ਕਿ ਡੀਜੀਪੀ ਸਾਹਿਬ ਦੇ ਨਾਲ ਨਾਸ਼ਤਾ ਕੀਤਾ, ਤੁਸੀਂ ਟੱਬਰ ਦੇ ਵਿੱਚ ਵੀ ਹੋਵੋ, ਜੇ ਘਰ ਦਾ ਮੁਖੀ ਸਾਰਿਆਂ ਨੂੰ ਸ਼ਾਬਾਸ਼ ਦੇਵੇ, ਪਿਆਰ ਮੁਹੱਬਤ ਦੇਵੇ, ਉਹਨਾਂ ਦੇ ਪਿੱਠ ਥਾਪੜੇ, ਮਾੜੇ ਨੂੰ ਪੁਆਇੰਟ ਆਊਟ ਕੀਤਾ ਜਾਵੇ ਵੀ ਤੁਸੀਂ ਭਾਈ ਕਾਕਾ ਇਹ ਠੀਕ ਨਹੀਂ ਕਰ ਰਹੇ, ਮੈਂ ਸਮਝਦਾ ਕਿ ਇਹ ਚੀਜ਼ਾਂ ਬਹੁਤ ਵੱਡੀਆਂ ਨੇ। ਇਹਦੇ ਨਾਲ ਡਿਊਟੀ ਦੇ ਵਿੱਚ ਕਾਫੀ ਵਧੀਆ ਜਿਹੜਾ ਹੈਗਾ ਕੰਮ ਕਰਨ ਦਾ ਮੌਕਾ ਮਿਲਦਾ ਤੇ ਮਾਹੌਲ ਵਧੀਆ ਬਣਦਾ। ਜੇ ਮਾਹੌਲ ਵਧੀਆ ਹੋਵੇਗਾ ਤਾਂ ਤੁਸੀਂ ਕਹਿ ਸਕਦੇ ਹੋ ਕੰਮ ਵੀ ਉੱਥੇ ਜ਼ਿਆਦਾ ਆਉਂਦਾ ਹੈ। ਜੇ ਆਪਸ ਵਿੱਚ ਦੀ ਖਿੱਚਾ ਖਿੱਚੀ ਲੱਗੀ ਰਹੇ, ਉਨੀ ਕੰਮ ਦੀ ਰਫ਼ਤਾਰ ਘਟ ਜਾਂਦੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ, ਆਪ ਦੇ ਇੱਕ ਐਮਐਲਏ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ ਤੇ ਉਹਨਾਂ ਦੀ ਜਿਹੜੀ Membership ਆ ਉਹ ਰੱਦ ਕਰ ਦਿੱਤੀ ਗਈ ਹੈ ਜੀ।
ਉੱਥੋਂ ਦੇ ਸਪੀਕਰ ਨੇ, ਜਿਨ੍ਹਾਂ ਨੇ ਰਾਮਨਿਵਾਸ ਗੋਇਲ ਸਪੀਕਰ ਨੇ, ਉਹਨਾਂ ਨੇ ਇਹਨਾਂ ਸੱਜਣਾ ਤੇ ਕਾਰਵਾਈ ਕੀਤੀ ਹੈ। ਇਹ ਹੈਗੇ ਨੇ ਛਤਰਪੁਰ ਦੇ ਵਿਧਾਇਕ ਕਰਤਾਰ ਸਿੰਘ, ਇਹਨਾਂ ਦੀ Membership ਰੱਦ ਕਰਤੀ ਹੈ ਕਿਉਂਕਿ ਇਹਨਾਂ ਨੇ ਦਲ ਬਦਲੀ ਕਾਨੂੰਨ ਦੀ ਉਲੰਘਣਾ ਕੀਤੀ ਹੈ। ਇਸੇ ਤਰ੍ਹਾਂ ਇੱਕ ਹੋਰ ਵਿਧਾਇਕ ਪਟੇਲ ਨਗਰ ਤੋਂ ਆਉਂਦੇ ਨੇ, ਆਨੰਦ, ਮਿਸਟਰ ਆਨੰਦ ਕੁਮਾਰ, ਉਹ ਸਮਾਜ ਭਲਾਈ ਮੰਤਰੀ ਵੀ ਰਹੇ, ਉਹਨਾਂ ਨੂੰ ਵੀ ਅਯੋਗ ਕਰਾਰ ਦੇ ਦਿੱਤਾ ਗਿਆ ਸੀ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ, ਤੇ ਹੁਣ ਇੱਕ ਇਹ ਇਹਦੇ ਤੇ ਵੀ ਦਲ ਬਦਲੀ ਕਾਨੂੰਨ ਤਹਿਤ ਇਹਨਾਂ ਦੀ ਵਿਧਾਇਕੀ ਰੱਦ ਕਰ ਦਿੱਤੀ ਗਈ ਹੈ।
ਜੀ। ਸ਼ਾਨਨ ਪ੍ਰੋਜੈਕਟ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਤੋਂ ਢਿੱਲੋਂ ਸਾਹਿਬ Court ਨੇ ਜਵਾਬ ਮੰਗਿਆ ਤੇ ਅਗਲੀ ਤਰੀਕ ਆ ਉਹ ਅੱਠ ਨਵੰਬਰ ਹੋ ਗਈ ਹੈ ਜੀ।
ਦੇਖੋ, ਛਾਨਣ ਪ੍ਰੋਜੈਕਟ ਉਸ ਵੇਲੇ ਬਣਿਆ ਸੀ ਉੱਨੀ ਸੌ ਪੱਚੀ ਦੇ ਵਿੱਚ, ਜਦੋਂ ਇਹ ਸਾਂਝਾ ਪੰਜਾਬ ਸੀ। ਇਹਦਾ ਨਿਰਮਾਣ ਕਰਾਉਣ ਵਾਲੇ ਇੱਕ ਅੰਗਰੇਜ਼ ਇੰਜੀਨੀਅਰ ਸੀ ਕਰਨਲ ਬੈਟੀ। ਕਰਨਲ ਬੈਟੀ ਸਾਹਿਬ ਨੇ, ਜਿਵੇਂ ਉਹ ਕਹਿੰਦੇ ਆ ਨਾ, ਹੋਣੀ ਕੋ ਅਣਹੋਣੀ ਕਰਦੇ, ਅਣਹੋਣੀ ਕੋ ਹੋਣੀ, ਅਣਹੋਣੀ ਨੂੰ ਹੋਣੀ ਬਣਾਇਆ। ਕਰੀਬ ਸਾਢੇ ਚਾਰ ਕਿਲੋਮੀਟਰ ਪਹਾੜ 'ਚ ਸੁਰੰਗ ਮਾਰੀ, ਤੇ ਉੱਥੇ ਇਹ ਪ੍ਰੋਜੈਕਟ ਮੰਡੀ ਤੋਂ ਜਦੋਂ ਆਪਾਂ ਬੈਜਨਾਥ ਵੱਲ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਆਉਂਦਾ ਜੋਗਿੰਦਰ ਨਗਰ, ਉੱਪਰਲੇ ਪਾਸੇ ਬਰੋਟ ਜਗ੍ਹਾ ਹੈਗੀ ਜਿੱਥੇ ਲੰਗਾ ਡੰਗ ਤੇ ਹੋਰ ਦਰਿਆਵਾਂ ਦਾ ਪਾਣੀ ਇਕੱਠਾ ਕਰਕੇ ਪਾਈਪਾਂ ਰਾਹੀਂ ਥੱਲੇ ਸੁੱਟਤਾ ਸਾਢੇ ਚਾਰ ਕਿਲੋਮੀਟਰ ਨਾ ਕਾਫੀ ਆ, ਉਹ ਦੋ ਮੀਟਰ ਦੇ ਆਸ-ਪਾਸ ਹੈ। ਉੱਥੇ ਇੱਕ ਸੌ ਦਸ ਮੈਗਾਵਾਟ ਦਾ ਇਹ ਲੱਗਿਆ ਹੋਇਆ, ਪਹਿਲਾਂ ਸੱਠ ਦਾ ਲੱਗਿਆ ਸੀ, ਬਾਅਦ ਦੇ ਵਿੱਚ ਪੰਜਾਹ ਮੈਗਾਵਾਟ ਦਾ ਜਿਹੜੀ ਮੌਜੂਦਾ ਬਿਜਲੀ ਬੋਰਡ ਹੈ ਇਹਨਾਂ ਦਾ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਬਿਜਲੀ ਬੋਰਡ ਕੋਲ ਸੀ, ਲੀਜ਼ ਸੀ, ਪਟਾ ਸੀ ਦੋ ਹਜ਼ਾਰ ਚੌਵੀ ਤੱਕ, ਤੇ ਅਗਲੇ ਸਾਲ ਤੋਂ ਨਿਊ ਹੋਣੀ ਹੈ। ਹਿਮਾਚਲ, ਹਾਲਾਂਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕ 'ਚ ਦਿੱਤਾ ਵਾ, ਹਿਮਾਚਲ ਇਸ ਚੀਜ਼ ਨੂੰ ਲੈ ਕੇ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਨੇ ਨੋਟਿਸ ਜਾਰੀ ਕਰਕੇ ਪੰਜਾਬ ਨੂੰ ਅੱਠ ਨਵੰਬਰ ਤੱਕ ਜਵਾਬ ਦੇਣ ਦਾ ਸਮਾਂ ਦਿੱਤਾ
ਜੀ। ਤੁਸੀਂ ਗੱਲ ਕਰਦੇ ਹਾਂ ਕੰਗਣਾ ਰਣੌਤ ਦੀ। ਕੰਗਣਾ ਰਣੌਤ ਨੇ ਤੁਹਾਨੂੰ ਪਤਾ ਹੀ ਹੈ ਕਿਸਾਨਾਂ ਬਾਰੇ ਇੱਕ ਬਿਆਨ ਦਿੱਤਾ ਸੀ ਤੇ ਹੁਣ ਉਹਦੇ ਵੱਲੋਂ ਅੱਜ ਯੂ ਟਰਨ ਲੈ ਲਿਆ ਗਿਆ ਨੇ, ਮਾਫੀ ਮੰਗੀ ਹੈ ਜੀ।
ਆ। ਠੀਕ ਹੈ, ਹੁਣ ਕਿਸਾਨਾਂ ਦੀ ਯਾਦ ਆਈ ਵੀ ਹੈ, ਖੱਟੜ ਸਾਹਿਬ ਵੀ ਹੋਰੇ ਬਿਆਨ ਦੇਈ ਜਾਂਦੇ ਨੇ। ਅੱਜ ਪ੍ਰਧਾਨ ਮੰਤਰੀ ਦੀ ਰੈਲੀ ਸੀ ਗੁਹਾਣੇ ਦੇ ਵਿੱਚ, ਮੈਨੂੰ ਲੱਗਦਾ ਕਿ ਇਹਨੂੰ ਜੇ ਪੀ ਨੱਡਾ ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਉਹਨਾਂ ਨੇ ਫੇਰ ਇੱਕ ਵਾਰੀ ਪਾਠ ਪੜ੍ਹਾਇਆ ਕਿ ਬੀਬੀ ਆਪਦੀ ਜ਼ਬਾਨ ਥੋੜ੍ਹੀ ਜਿਹੀ ਹਿਸਾਬ ਕਿਤਾਬ ਨਾਲ ਰੱਖ, ਤਾਂ ਹੀ ਇਸੇ ਕਰਕੇ ਉਹਨੇ ਪਹਿਲਾਂ ਵੀ ਇਹਨੂੰ ਅਨੁਸ਼ਾਸਨ ਦਾ ਤਾਂ ਸਬਕ ਨੱਡਾ ਸਾਹਿਬ ਸਿਖਾ ਚੁੱਕੇ ਨੇ। ਚਲੋ ਉਹਨੇ ਹੁਣ ਹੋਰ ਤਰ੍ਹਾਂ ਦਾ ਬਿਆਨ ਬੋਲਣਾ ਸ਼ੁਰੂ ਕਰਤਾ। ਮੇਰਾ ਖਿਆਲ ਹੈ ਕਿ ਜਿਹੜੀ ਅੰਗਰੇਜ਼ੀ ਦੀ ਕਹਾਵਤ ਹੈ ਨਾ, ਥਿੰਕ ਬਿਫੋਰ you speak, ਪਹਿਲਾਂ ਤੋਲੋ ਫਿਰ ਬੋਲੋ, ਇਹਨੂੰ ਬੀਬੀ ਨੂੰ ਥੋੜ੍ਹਾ ਜਿਹਾ ਉਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ
ਜੀ। ਸੋ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਢਿੱਲੋਂ ਸਾਹਿਬ ਸ਼ੁਰੂ ਹੋਏਗੀ ਇੱਕ ਅਕਤੂਬਰ ਤੋਂ ਜੀ।
ਮੈਂ ਤਾਂ ਪਹਿਲਾਂ ਕਹਿ ਰਿਹਾ, ਚੋਣ ਕਮਿਸ਼ਨ ਸਾਹਿਬ ਕਹਿੰਦੇ ਆ ਅਸੀਂ ਝੋਨੇ ਦਾ ਮੱਦੇਨਜ਼ਰ ਰੱਖਿਆ
ਜੀ।
ਹਰ ਸਾਲ ਪੰਜਾਬ ਦੇ ਵਿੱਚ ਇੱਕ ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ। ਹੁਣ ਵੀ ਇੱਕ ਅਕਤੂਬਰ ਤੋਂ ਇਹ ਸ਼ੁਰੂ ਕਰ ਰਹੀ ਹੈ। ਪਤਾ ਲੱਗਿਆ, ਇੱਕ ਤਾਂ ਸਾਨੂੰ ਪਤਾ ਹੈ ਕਿ ਚੌਲ ਮਿੱਲ ਮਾਲਕ, ਜਿਨ੍ਹਾਂ ਨੂੰ ਰਾਈਸ ਮਿੱਲ ਕਹਿੰਦੇ ਆ, ਉਹਨਾਂ ਦਾ ਰੌਲਾ, ਕਿਉਂਕਿ ਉੱਥੇ ਪੁਰਾਣਾ ਚੌਲ ਪਿਆ ਬਹੁਤ ਹੈ, ਨਵੇਂ ਨੂੰ ਕਿੱਥੋਂ ਰੱਖਾਂਗੇ। ਉਧਰੋਂ ਆੜ੍ਹਤੀ ਐਸੋਸੀਏਸ਼ਨ ਦੀ ਜਿਹੜਾ ਕਮਿਸ਼ਨ ਨੂੰ ਲੈ ਕੇ ਰੇੜਕਾ ਚੱਲ ਰਿਹਾ ਹੈ। ਤਾਜ਼ਾ ਹੁਣ ਇਸ ਗੱਲ ਦਾ ਪਤਾ ਲੱਗਿਆ ਕਿ ਜਿਹੜੇ ਕੇਂਦਰੀ ਮੰਤਰੀ ਨੇ ਖੁਰਾਕ ਤੇ ਸਿਵਲ ਸਪਲਾਈ ਦੇ ਪ੍ਰਹਲਾਦ ਜੋਸ਼ੀ, ਉਹਨਾਂ ਨਾਲ ਗੱਲ ਹੋਈ ਆ ਸਾਰੀਆਂ ਹੀ ਜਥੇਬੰਦੀਆਂ ਦੀ। ਪੰਜਾਬ ਦੇ ਮੰਤਰੀ ਕਟਾਰੂ ਚੱਕ ਵੀ, ਲਾਲ ਚੰਦ ਕਟਾਰੂ ਚੱਕ, ਉਹਨਾਂ ਨੂੰ ਮਿਲ ਕੇ ਆਏ ਨੇ। ਕਹਿੰਦੇ ਆ ਕਿ ਸਟੋਰ ਜਲਦੀ ਖਾਲੀ ਕਰਾ ਦਿਆਂਗੇ, ਪਰ ਕਿਵੇਂ ਹੋ ਜਾਣਗੇ?
ਕੋਈ ਜਾਦੂ ਦੀ ਛੜੀ ਹੈ? ਉਹਦੇ ਵਾਸਤੇ ਰੇਲਾਂ ਚਾਹੀਦੀਆਂ ਨੇ। ਇਹ ਜਿਹੜਾ ਵਿਹੜੇ ਬੈਠੀ ਜੰਨ ਬਿੰਨੋ ਕੁੜੀ ਦੇ ਕੰਨ, ਹੁਣ ਤੱਕ ਤੁਸੀਂ ਇਸ ਗੱਲ ਤੇ ਰਹੇ ਹੋ, ਇਹ ਐਕਸਰਸਾਈਜ਼ ਕੁਝ ਚਿਰ ਪਹਿਲਾਂ ਕਰਨੀ ਚਾਹੀਦੀ ਸੀ।
ਜੀ। ਸੋ ਝੋਨੇ ਦੀ ਕਟਾਈ ਵੀ ਢਿੱਲੋਂ ਸਾਹਿਬ ਸ਼ੁਰੂ ਹੋਣ ਵਾਲੀ ਹੈ, ਪਰ ਜੋ ਅੱਜ ਖਬਰ ਸਾਹਮਣੇ ਆਈ ਵੀ ਝੋਨੇ ਦੀ ਜੋ ਨਹੀਂ ਕੀ ਯਾਰ ਝੋਨੇ ਦੀ ਕਟਾਈ ਵੀ ਢਿੱਲੋਂ ਸਾਹਿਬ ਸ਼ੁਰੂ ਹੋਣ ਵਾਲੀ ਹੈ ਤੇ ਪਰਾਲੀ ਦੇ ਪ੍ਰਦੂਸ਼ਣ ਦੇ ਨਾਲ ਕਹਿੰਦੇ ਉਹ ਵਾਧਾ ਜਾ ਰਿਹਾ ਜੀ ਹੁਣ ਹਵਾ ਦੇ ਵਿੱਚ।
ਦੇਖੋ, ਹਰ ਸਾਲ ਇਹ ਚੀਜ਼ ਵੱਧਦੀ ਹੈ। ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਬਾਰਡਰ ਏਰੀਏ ਦੇ ਵਿੱਚ ਪਰਾਲੀ ਜ਼ਿਆਦਾ ਸੜਨੀ ਸ਼ੁਰੂ ਹੋ ਗਈ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਤਰੀਕ ਹੈ, ਜਿਹੜਾ ਹਵਾ ਗੁਣਵੱਤਾ ਕਮਿਸ਼ਨ ਹੈ, ਉਹਨਾਂ ਤੋਂ ਰਿਪੋਰਟ ਮੰਗੀ ਹੈ ਪਰਸੋਂ ਸਤਾਈ ਤਰੀਕ ਨੂੰ ਮਾਨਯੋਗ ਸੁਪਰੀਮ ਕੋਰਟ ਨੇ, ਤੇ ਦਸਾਂ ਦਿਨਾਂ ਵਿੱਚ ਦਸ ਗੁਣਾ ਕੇਸ ਵੱਧ ਗਏ। ਪਿਛਲੇ ਸਾਲ ਆਏ ਸੀਗੇ ਚੌਵੀ ਤੱਕ ਅੱਠ, ਇਸ ਵਾਰ ਅੱਸੀ ਆ ਗਏ, ਇਕਿਆਸੀ। ਜਦੋਂ ਇਹ ਹਵਾ ਗੁਣਵੱਤਾ ਸੂਚਕ ਅੰਕ ਮਾਪਿਆ ਗਿਆ A Q I air quality index, ਇਹਦੇ ਵਿੱਚ ਚਾਰ ਗੁਣਾ ਵਾਧਾ ਹੋ ਗਿਆ। ਮੰਡੀ ਗੋਬਿੰਦਗੜ੍ਹ ਦੇ ਵਿੱਚ ਪਿਛਲੇ ਸਾਲ ਔਸਤਨ ਇਸ ਤੋਂ ਪਹਿਲਾਂ ਮਤਲਬ ਚਾਰ ਦੋ ਸੌ ਪੱਚੀ ਰਿਹਾ ਮੰਡੀ ਗੋਬਿੰਦਗੜ੍ਹ ਦਾ, ਹੁਣ ਇਹ ਵੱਧ ਕੇ ਚਾਰ ਸੌ ਤੀਹ ਤੇ ਪਹੁੰਚ ਗਿਆ, ਡਬਲ ਹੋ ਗਿਆ। ਇਸ ਤੋਂ ਪਹਿਲਾਂ ਚੌਦਾਂ ਸਤੰਬਰ ਨੂੰ ਇਹੀ ਏ ਕਿਊ ਆਈ ਪੰਜਾਹ ਸੀ ਤੇ ਵੱਧ ਤੋਂ ਵੱਧ ਇੱਕ ਸੌ ਦਸ ਮਾਪਿਆ, ਇੱਕ ਸੌ ਗਿਆਰਾਂ ਮਾਪਿਆ ਗਿਆ। ਮੰਗਲਵਾਰ ਨੂੰ ਬਾਰਾਂ ਮਾਮਲੇ ਸਾਹਮਣੇ ਆਏ। ਇਹਨਾਂ ਵਿੱਚੋਂ ਬਾਰਾਂ ਮਾਮਲਿਆਂ ਦੇ ਵਿੱਚ ਅੰਮ੍ਰਿਤਸਰ ਚਾਰ, ਫਿਰੋਜ਼ਪੁਰ ਇੱਕ, ਕਪੂਰਥਲਾ ਚਾਰ, ਮੋਹਾਲੀ ਤਿੰਨ। ਇਹ ਲਗਾਤਾਰਤਾ ਦੇ ਵਿੱਚ ਜਿਹੜੇ ਪ੍ਰਦੂਸ਼ਣ ਦੇ ਮਾਮਲੇ ਨੇ ਉਹਨਾਂ ਵਿੱਚ ਵਾਧਾ ਹੋ ਰਿਹਾ ਹੈ। ਆ ਗ੍ਰੀਨ ਟ੍ਰਿਬਿਊਨਲ, ਪਤਾ ਨਹੀਂ ਕਿਹੜੇ ਕਿਹੜੇ ਟ੍ਰਿਬਿਊਨਲ, ਇਹਨਾਂ ਨੇ ਹਜ਼ਾਰ ਕਰੋੜ ਦਾ ਜੁਰਮਾਨਾ ਹੀ ਕਰਤਾ ਸੀ ਪੰਜਾਬ ਨੂੰ। ਔਰ ਜਦੋਂ ਇਹ ਬੋਲਦੇ ਆ, ਕਹਿੰਦੇ ਜੀ ਪੰਜਾਬ ਦਾ ਪ੍ਰਦੂਸ਼ਣ ਦਿੱਲੀ ਆ ਗਿਆ, ਧੂੰਆਂ। ਪੰਜਾਬ ਦਾ ਧੂੰਆਂ ਕੋਈ ਫਲਾਈਟ ਲੈ ਕੇ ਚਲਿਆ ਗਿਆ ਵੀ ਰਾਹ 'ਚ ਹਰਿਆਣੇ ਦੇ ਵਿੱਚ ਨਹੀਂ ਕੁਛ ਆਇਆ? ਪਰਾਲੀ ਤਾਂ ਦਿੱਲੀ 'ਚ ਵੀ ਸੜਦੀ ਹੈ, ਪਰਾਲੀ ਸੋਨੀਪਤ ਹਰਿਆਣੇ ਦੇ ਖੇਤਰਾਂ 'ਚ ਵੀ ਸੜਦੀ ਹੈ, ਜੀਂਦ ਵੀ ਸੜਦੀ ਹੈ, ਪਰ ਇਹ ਢਾਈ ਸੌ ਕਿਲੋਮੀਟਰ ਰਾਜਪੁਰੇ ਤੋਂ, ਲੁਧਿਆਣੇ ਤੋਂ, ਪਟਿਆਲੇ ਤੋਂ ਉੱਥੇ ਪਹੁੰਚ ਗਿਆ। ਪਤਾ ਨਹੀਂ ਕੋਈ ਉੱਥੇ ਕੇਜਰੀਵਾਲ ਨੇ ਸਪੈਸ਼ਲ ਫਲਾਈਟਾਂ ਲਾਈਆਂ ਵੀਆਂ ਵੀ ਸਾਡੇ ਧੂੰਆਂ ਘੱਟ ਆ, ਇੱਧਰ ਲੈ ਆਓ। ਸੋ ਇਹ ਬਹੁਤ ਜਿਹੜਾ ਗੰਭੀਰਤਾ ਵਾਲਾ ਮਾਮਲਾ ਹੈ, ਇਹਦੇ ਤੇ ਇਹਨੂੰ ਗੰਭੀਰਤਾ ਨਾਲ ਹੀ ਲੈਣਾ ਚਾਹੀਦਾ।
ਜੀ। ਅਰਵਿੰਦ ਕੇਜਰੀਵਾਲ ਵੱਲੋਂ ਮੁੜ ਤੋਂ ਭਾਜਪਾ ਦੇ ਉੱਤੇ ਸਵਾਲ ਚੁੱਕੇ ਗਏ ਨੇ। ਉਹਨਾਂ ਕਿਹਾ ਕਿ ਭਾਜਪਾ ਮੈਨੂੰ ਚੋਰ ਦਿਖਾਉਣਾ ਚਾਹੁੰਦੀ ਹੈ ਜੀ।
ਕੇਜਰੀਵਾਲ ਸਾਹਿਬ ਲਗਾਤਾਰ ਹਰਿਆਣੇ ਦੇ ਖੇਤਰਾਂ ਵਿੱਚ ਰੋਡ ਸ਼ੋਅ ਕਰ ਰਹੇ ਨੇ। ਉਹ ਡੱਬਵਾਲੀ ਗਏ, ਸਿਰਸੇ ਗਏ, ਸਿਰਸਾ ਤੋਂ ਰਾਣੀਏ ਗਏ, ਗਾਹਾਂ ਐਲਨਾਬਾਦ ਆ ਜਾਂਦਾ ਹੈ। ਇਸ ਖੇਤਰਾਂ ਦੇ ਵਿੱਚ ਰੋਡ ਸ਼ੋਅ ਕਰ ਰਹੇ ਆ। ਉਹਨਾਂ ਦੇ ਕਈ ਰੋਡ ਸ਼ੋਅ ਨੇ ਹਰਿਆਣੇ ਦੇ ਵਿੱਚ। ਉਹ ਕਹਿੰਦੇ ਮੈਨੂੰ ਚੋਰ ਦਿਖਾਉਣਾ ਚਾਹੁੰਦੀ ਹੈ। ਸੋ ਇਹ ਗੱਲ ਬਾਰ-ਬਾਰ ਉਹ ਕੇਂਦਰ ਸਰਕਾਰ ਦੇ ਉੱਤੇ ਤੰਜ ਕੱਸ ਰਹੇ ਨੇ। ਮੇਰੇ ਤੇ ਜਿਹੜਾ ਸੀਬੀਆਈ ਦਾ ਕੇਸ ਕੀਤਾ, ਮਨੀ ਲਾਂਡਰਿੰਗ ਦਾ ਕੀਤਾ, ਉਹਦੇ ਵਿੱਚੋਂ ਇੱਕ ਰੁਪਈਆ ਤਾਂ ਇਹਨਾਂ ਨੂੰ ਲੱਭਿਆ ਨਹੀਂ। ਇਹ ਮੈਨੂੰ ਗਿਲਟੀ ਸ਼ੋਅ ਕਰਾਉਣਾ ਚਾਹੁੰਦੇ ਨੇ, ਭਾਵ ਉਹ ਕਹਿੰਦੇ ਕਥਿਤ ਰੂਪ ਦੇ ਵਿੱਚ ਮੈਨੂੰ ਚੋਰ ਸਾਬਤ ਕਰਨ ਦੇ ਵਿੱਚ ਲੱਗੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ।
ਜੀ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵੱਲੋਂ ਢਿੱਲੋਂ ਸਾਹਿਬ ਗੋਹਾਣਾ ਦੇ ਵਿੱਚ ਰੈਲੀ ਕੀਤੀ ਗਈ ਹੈ ਜੀ।
ਉੱਥੇ ਗੋਹਾਣਾ ਦੇ ਵਿੱਚ ਅੱਜ ਰੈਲੀ ਕੀਤੀ ਹੈ। ਜ਼ਿਆਦਾਤਰ ਉਹਨਾਂ ਦਾ ਧਿਆਨ ਕੇਂਦਰਿਤ ਰਿਹਾ, ਕਿਉਂਕਿ ਜਦੋਂ ਸੌ ਦਿਨ ਪੂਰਾ ਹੋਇਆ ਸੀ ਕੇਂਦਰ ਦੀ ਸਰਕਾਰ ਦਾ ਤਾਂ ਉਦੋਂ ਵੀ ਕਿਹਾ ਸੀ ਇਹ ਸੌ ਦਿਨ ਅਸੀਂ ਸਭ ਤੋਂ ਵੱਧ ਕਿਸਾਨਾਂ ਤੇ ਕੇਂਦਰਿਤ ਕੀਤੇ ਨੇ। ਇੱਥੇ ਵੀ ਕਿਸਾਨਾਂ ਤੇ ਕੇਂਦਰਿਤ ਹੈ। ਉਹਨਾਂ ਨੇ ਜ਼ਿਆਦਾਤਰ ਕਿਹਾ ਕਿ ਅਸੀਂ ਕਿਸਾਨਾਂ ਦੇ ਬਹੁਤ ਕੰਮ ਕਰਤੇ, ਪਰ ਕਿਸਾਨ ਪੁੱਛਦੇ ਆ ਉਹ ਜਿਹੜੇ ਕੰਮ ਤੁਸੀਂ ਕੀਤੇ ਆ ਉਹਦਾ ਇੱਕ ਸਫੈਦ ਪੱਤਰੀ ਜਾਰੀ ਕਰ ਦਿਓ, ਸਾਨੂੰ ਵੀ ਪਤਾ ਲੱਗ ਜੇ ਤੁਸੀਂ ਕਿਸਾਨਾਂ ਦੇ ਹੱਕ 'ਚ ਕਿਹੜੀ ਗੱਲ ਕੀਤੀ ਹੈ। ਸੋ ਕਿਸਾਨ ਜਥੇਬੰਦੀਆਂ ਪ੍ਰਧਾਨ ਮੰਤਰੀ ਸਾਹਿਬ ਦੇ ਬਿਆਨ ਤੋਂ ਸੰਤੁਸ਼ਟ ਨਹੀਂ ਹਨ। ਉਹਨਾਂ ਨੇ ਹੋਰ ਵੀ ਕਈ ਮਸਲੇ ਉੱਥੇ ਉਠਾਏ ਹੈ। ਕਾਂਗਰਸ ਤੇ ਬੜਾ ਤੋੜਾ ਝਾੜਿਆ ਕਿ ਇਹ ਤਾਂ ਹੁਣ ਵੀ, ਪਰ ਦੂਜੇ ਪਾਸੇ ਕਾਂਗਰਸ ਦਾ ਦਸ ਸਾਲ ਤੋਂ ਵੱਧ ਸਮਾਂ ਹੋ ਗਿਆ ਬਾਹਰ ਬੈਠਿਆਂ ਨੂੰ, ਅਜੇ ਤੁਹਾਨੂੰ ਬਾਹਰ ਬੈਠੇ ਵੀ ਉਸ ਤਰ੍ਹਾਂ ਦੇ ਨਜ਼ਰ ਆ ਰਹੇ ਨੇ। ਸੋ ਰਾਜਨੀਤਿਕ ਤਕਰੀਰਾਂ ਵੱਡੇ ਪੱਧਰ ਤੇ ਇਹ ਕਰਦੇ ਨਜ਼ਰ ਆ ਰਹੇ ਨੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਜਿਹੜਾ ਪ੍ਰੋਗਰਾਮ ਦੇਖਿਆ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।